ਆਉਂਦਾ ਮੇਰੇ ਕਿ ਮੇਰੇ ਪਿੰਡ ਦੇ ਨਾਲ ਦੀ ਰਜਵਾਹਾ ਲੰਘਦਾ। ਅਸੀਂ ਵੀ ਛੋਟੇ ਛੋਟੇ ਹੁੰਦੇ ਹੀ ਦਸ ਦਸ ਬਾਰਾਂ ਬਾਰਾਂ ਸਾਲ ਦੇ, ਸਾਰਾ ਸਾਰਾ ਦਿਨ ਰਜਵਾਹੇ ਦੇ ਵਿੱਚ ਨਹਾਉਂਦੇ ਸੀ, ਪਰ ਕਿਸੇ ਨੂੰ ਪਾਣੀ ਦੂਸ਼ਿਤ ਕਰਨ ਦੀ ਇਜਾਜ਼ਤ ਨਹੀਂ ਸੀ। ਬੱਚੇ ਇੰਨੇ ਸਿਆਣੇ ਹੁੰਦੇ ਸੀ। ਪਰ ਅੱਜ ਇਹਨਾਂ ਰਾਜਕਰਤਾ ਲੋਕਾਂ ਨੇ ਸਾਡੇ ਦਰਿਆਵਾਂ ਨੂੰ, ਖਾਸ ਕਰਕੇ ਬੁੱਢੇ ਨਾਲੇ ਨੂੰ ਕਾਲੇ ਪਾਣੀਆਂ ਦੀ ਯਾਦ ਤਾਜ਼ਾ ਕਰਵਾ ਦਿੱਤੀ। ਕਾਲੇ ਪਾਣੀ ਕਿਤੇ ਦੇਖੇ ਨਹੀਂ ਸੀਗੇ ਕਿੱਥੇ ਦੇ ਆ, ਪਰ ਸਾਡੇ ਪੰਜਾਬ ਦੇ ਵਿੱਚ ਸਾਡੇ ਇਹਨਾਂ ਲੋਕਾਂ ਨੇ ਦਿਖਾਤਾ ਕਿ ਕਾਲੇ ਪਾਣੀ ਤਾਂ ਪੰਜਾਬ ਦੇ ਵਿੱਚ ਹੀ ਹੈ। ਬਾਦਲ ਸਾਹਿਬ ਆਏ, ਕਹਿੰਦੇ ਪਾਣੀਆਂ ਦਾ ਰਾਖਾ। ਕੈਪਟਨ ਸਾਹਿਬ ਆਏ, ਕਹਿੰਦੇ ਸਾਰੇ ਸਮਝੌਤੇ ਰੱਦ, ਪਾਣੀਆਂ ਦਾ ਰਾਖਾ। ਹੁਣ ਮਾਨ ਸਾਹਿਬ ਆਏ ਬੈਠੇ ਨੇ, ਕਹਿੰਦੇ ਪਾਣੀਆਂ ਦਾ ਰਾਖਾ। ਅਸਲ ਦੇ ਵਿੱਚ ਇਹਨਾਂ ਲੀਡਰਾਂ ਨੇ ਬੇੜਾ ਗਰਕ ਕਰਤਾ ਪੰਜਾਬ ਦਾ। ਪਾਣੀਆਂ ਦੀ ਰਾਖੀ ਤਾਂ ਕੀ ਕਰਨੀ ਸੀ, ਪਾਣੀਆਂ ਨੂੰ ਦੂਸ਼ਿਤ ਕਰਕੇ ਰੱਖਤਾ ਇਹਨਾਂ ਲੀਡਰਾਂ ਨੇ। ਜੇ ਕੈਪਟਨ ਦੀ ਗੱਲ ਕਰੀਏ ਕਿ ਸਾਰੇ ਸਮਝੌਤੇ ਰੱਦ, ਪੰਜਾਬ ਕੋਲ ਪਾਣੀ ਨਹੀਂ, ਤਾਂ ਉਹ ਵੇਲਾ ਵੀ ਯਾਦ ਕਰੋ ਜਦੋਂ ਸੋਨੇ ਦੀ ਕਹੀ ਤੇ ਚਾਂਦੀ ਦਾ ਤਾਸਲਾ ਲੈ ਕੇ ਇੰਦਰਾ ਗਾਂਧੀ ਨੇ ਐਸ ਵਾਈ ਐਲ ਦਾ ਟੱਕ ਲਾਇਆ ਸੀ। ਉਹ ਗੱਲ ਨੂੰ ਅਸੀਂ ਨਹੀਂ ਭੁੱਲਦੇ, ਘੱਟੋ ਘੱਟ ਅਸੀਂ ਤਾਂ ਜ਼ਿੰਦਗੀ ਭਰ ਯਾਦ ਰੱਖਾਂਗੇ। ਉਹਨਾਂ ਨੂੰ ਕਹਿੰਦੇ ਨੇ ਪਾਣੀਆਂ ਦੇ ਰਾਖੇ। ਬਾਦਲ ਸਾਹਿਬ ਨੂੰ ਬਾਲਾਸਰ ਫਾਰਮ ਦਾ ਦਿਸ ਰਿਹਾ ਸੀ ਕਿ ਹਰਿਆਣੇ ਨੂੰ ਪਾਣੀ ਵਾਧੂ ਕਿਵੇਂ ਦੇ ਦਈਏ, ਪਰ ਉਹਨੂੰ ਪੰਜਾਬ ਨਹੀਂ ਸੀ ਦਿਸ ਰਿਹਾ। ਇਹ ਜਿੱਥੋਂ ਤੱਕ ਪਾਣੀਆਂ ਦੀ ਗੱਲ ਕਰਦੇ ਨੇ, ਨਾ ਧਰਤੀ ਹੇਠਲੇ ਪਾਣੀ ਦੀ ਰਾਖੀ ਕੀਤੀ, ਨਾ ਦਰਿਆਵਾਂ ਵਾਲੇ ਪਾਣੀ ਦੀ ਰਾਖੀ ਕੀਤੀ, ਨਾ ਬਾਰਿਸ਼ਾਂ ਦੇ ਪਾਣੀ ਦੀ ਰਾਖੀ ਕੀਤੀ, ਨਾ ਇਹਨਾਂ ਨੇ ਹਵਾ ਵਿਚਲੇ ਪਾਣੀ ਦੀ ਰਾਖੀ ਕੀਤੀ।